ਹੋ ਜਿੱਥੇ ਹੋਵਣ ਧੀਆਂ ਉੱਥੇ ਤੋਟ ਕੋਈ ਨਾ ਆਵੇ, ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਜਿੱਥੇ ਹੋਵਣ ਧੀਆਂ ਉੱਥੇ ਤੋਟ ਕੋਈ ਨਾ ਆਵੇ, ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਮਾਂ ਦੇ ਵਾਂਗੂੰ ਕੋਈ ਨਾ ਧੀ ਨੂੰ, ਮਾਂ ਦੇ ਵਾਂਗੂੰ ਕੋਈ ਨਾ ਧੀ ਨੂੰ ਕੋਠੇ ਚੜ੍ਹ ਚੜ੍ਹ ਵੇਖੇ। ਹੋ ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਵਸਦਾ ਰਹੇ ਬਾਬਲ ਦਾ ਵਿਹੜਾ, ਮੈਂ ਸੁੱਖ ਵੀਰਾਂ ਦੀ ਮੰਗਾਂ। ਦਿਲ ਹੁਬਕੀ ਹੁਬਕੀ ਰੋਂਦਾ ਏ ਜਦ ਪਿੰਡ ਦੇ ਕੋਲੋਂ ਲੰਘਾਂ। ਵਸਦਾ ਰਹੇ ਬਾਬਲ ਦਾ ਵਿਹੜਾ, ਮੈਂ ਸੁੱਖ ਵੀਰਾਂ ਦੀ ਮੰਗਾਂ। ਦਿਲ ਹੁਬਕੀ ਹੁਬਕੀ ਰੋਂਦਾ ਏ ਜਦ ਪਿੰਡ ਦੇ ਕੋਲੋਂ ਲੰਘਾਂ। ਮਾਂ ਤੂੰ ਚੇਤੇ ਆਉਂਦੀ ਮੈਨੂੰ, ਮਾਂ ਤੂੰ ਚੇਤੇ ਆਉਂਦੀ ਮੈਨੂੰ, ਅੱਜ ਵੀ ਪੈਣ ਭੁਲੇਖੇ। ਮਾਵਾਂ ਮਗਰੋਂ ਛੁੱਟ ਜਾਂਦੇ ਨੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਨੇ ਧੀਆਂ ਦੇ ਲੋਕੋ ਪੇਕੇ। ਹੋ ਮੋਹ ਤਾਂ ਪਿੰਡ ਦਾ ਆਉਂਦਾ ਏ, ਪਰ ਦਿਲ ਨੀ ਆਉਣ ਨੂੰ ਕਰਦਾ। ਹੁਣ ਨੀ ਮਾਂ ਕੋਈ ਤੇਰੇ ਵਾਂਗੂੰ ਰੀਝਾਂ ਪੂਰੀਆਂ ਕਰਦਾ। ਹੋ ਮੋਹ ਤਾਂ ਪਿੰਡ ਦਾ ਆਉਂਦਾ ਏ, ਪਰ ਦਿਲ ਨੀ ਆਉਣ ਨੂੰ ਕਰਦਾ। ਹੁਣ ਨੀ ਮਾਂ ਕੋਈ ਤੇਰੇ ਵਾਂਗੂੰ ਰੀਝਾਂ ਪੂਰੀਆਂ ਕਰਦਾ। ਭਾਬੀਆਂ ਮਗਰੇ ਲੱਗ ਗਏ ਵੀਰੇ, ਭਾਬੀਆਂ ਮਗਰੇ ਲੱਗ ਗਏ ਵੀਰੇ, ਭੁੱਲ ਗਏ ਸਾਡੇ ਚੇਤੇ।
ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਹੋ ਰੱਬ ਨੇ ਰਿਜ਼ਕ ਬਥੇਰਾ ਦਿੱਤਾ, ਮੈਂ ਉਹਦਾ ਸ਼ੁਕਰ ਮਨਾਵਾਂ। ਯਾਦ ਤੇਰੀ ਜਦੋਂ ਆਉਂਦੀ ਮਾਂ, ਮੈਂ ਫੋਟੋ ਹਿੱਕ ਨਾਲ ਲਾਵਾਂ। ਹੋ ਰੱਬ ਨੇ ਦਿੱਤਾ ਰਿਜ਼ਕ ਬਥੇਰਾ, ਮੈਂ ਉਹਦਾ ਸ਼ੁਕਰ ਮਨਾਵਾਂ। ਯਾਦ ਤੇਰੀ ਜਦ ਆਉਂਦੀ ਮਾਂ, ਮੈਂ ਫੋਟੋ ਹਿੱਕ ਨਾਲ ਲਾਵਾਂ। ਮੈਂ ਅੰਦਰ ਵੜ ਕੇ ਰੋ ਲੈਂਦੀ ਆਂ, ਬਾਹਰ ਕੋਈ ਨਾ ਦੇਖੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ, ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ।